ਐਡਾ ਭਾਰਾ ਇਹ ਬੈਗ ਹੈਗਾ। ਤੇ ਹਲੇ ਬਾਬਾ ਜੀ ਕਹਿੰਦੇ ਮੈਂ ਘੱਟ ਸਮਾਨ ਲੈ ਕੇ ਚੱਲਦਾ, ਕਿਉਂਕਿ ਸਫ਼ਰ ਦੇ ਵਿੱਚ ਜਿੰਨਾ ਘੱਟ ਸਮਾਨ ਹੋਊਗਾ, ਉਨਾ ਸੌਖਾ ਰਹਿੰਦਾ ਬੰਦਾ। ਮੈਂ ਬਾਬਾ ਕਰਨ ਸਿੰਘ ਜੀ ਨੂੰ ਨਾ ਵੈਸੇ ਸਹਿਜ ਸੁਭਾਅ ਕਹਿ ਰਿਹਾ ਸੀ, ਮੈਂ ਕਿਹਾ ਨਾ ਮੈਨੂੰ ਨਾ ਸਿੰਘ ਬੜੇ ਸੋਹਣੇ ਲੱਗਦੇ ਆ ਜਦੋਂ ਉਹਨਾਂ ਨੇ ਨੀਲਾ ਬਾਣਾ ਪਾਇਆ ਹੋਵੇ ਤੇ ਉਹਨਾਂ ਦਾ ਚਿੱਟਾ ਦਾੜ੍ਹਾ ਹੋਵੇ। ਤੇ ਬਾਬਾ ਜੀ, ਅੱਗੋਂ ਮੈਨੂੰ ਤੁਸੀਂ ਕੀ ਕਿਹਾ?
ਵਾਹਿਗੁਰੂ, ਤੇ ਮੈਂ ਇਹੀ ਕਿਹਾ ਕਿ ਤੁਸੀਂ ਵੀ ਜੇ ਬਾਣੀ ਤੇ ਬਾਣਾ ਗੁਰੂ ਦੀ ਦੇਣ ਹੈ ਤੇ ਤੁਸੀਂ ਵੀ ਬਾਣਾ ਪਾਓ ਨਾ, ਕਹੋ ਨਾ
ਬਾਬਾ ਜੀ ਮੈਨੂੰ ਕਹਿੰਦੇ, ਜੇ ਤੈਨੂੰ ਇੰਨਾ ਚੰਗਾ ਲੱਗਦਾ, ਤੂੰ ਕਿਉਂ ਨਹੀਂ ਪਾਉਂਦਾ? ਤੂੰ ਕਿਉਂ ਪੈਂਟ ਸ਼ਰਟ ਪਾਈ ਹੋਈ ਹੈ? ਤੇ ਬਾਬਾ ਜੀ ਮੈਨੂੰ ਅੱਗੋਂ ਕਹਿੰਦੇ, ਮੈਂ ਕਿਹਾ ਪਾਵਾਂਗੇ ਜੀ। ਤੇ ਅੱਗੋਂ ਕੀ ਕਿਹਾ ਤੁਸੀਂ? ਕਿ ਤੁਸੀਂ ਕਿਹਾ ਵੀ ਮੇਰੇ ਰਹਿੰਦੇ ਰਹਿੰਦਿਆਂ ਪਾ ਲਓਗੇ?
ਹਾਂ, ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਜਦੋਂ ਤੱਕ ਇਹ ਸਵਾਸ ਨੇ ਮੇਰੇ ਆਉਂਦੇ ਆਉਂਦੇ ਪਾ ਲਓਗੇ।
ਹਾਂ, ਤੇ ਬਾਬਾ ਜੀ ਨਾ ਮਾਝੇ ਦੇ ਨਾਲ ਸੰਬੰਧ ਰੱਖਦੇ ਆ ਤੇ ਮਾਝੇ ਵਾਲਿਆਂ ਦੀ ਨਾ ਇੱਕ ਖਾਸ ਗੱਲ ਹੈ ਕਿ ਜੋ ਵੀ ਗੱਲ ਉਹਨਾਂ ਨੇ ਕਹਿਣੀ ਹੋਵੇ ਨਾ, ਉਹ ਸਿੱਧਾ ਹੀ ਕਹਿ ਦਿੰਦੇ ਆ, ਮੂੰਹ ਤੇ ਹੀ ਕਹਿ ਦਿੰਦੇ ਆ, ਕੋਈ ਲਿਪਾ ਪੋਥੀ ਨਹੀਂ ਲਾਉਂਦੇ। ਬਾਬਾ ਜੀ ਕੋਲ ਇੱਧਰ।